ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਅੱਜ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਸੀਐਮ ਮਾਨ ਨੇ ਵਿਧਾਇਕਾਂ ਦੀ ਝਾੜ ਪਾਤੀ ਕਰਨੀ ਹੈ। ਦੱਸ ਦਈਏ ਕਿ ਅੱਜ ਮਾਨ ਸਰਕਾਰ ਦਾ ਜਲੰਧਰ ਦੌਰੇ ਦਾ ਆਖਰੀ ਦਿਨ ਹੈ ਅਤੇ ਉਹਨਾਂ ਨੇ ਲੈਵਲ ਮੀਟਿੰਗ ਸੱਦੀ ਹੈ। ਹਰਪਾਲ ਸਿੰਘ ਚੀਮਾ ਨੇ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ GST ਲੱਗਣ ਤੋਂ ਬਾਅਦ ਪੰਜਾਬ ਨੂੰ ਵੱਡਾ ਵਿੱਤੀ ਘਾਟਾ ਪਿਆ ਹੈ। ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਮੁਆਫੀਨਾਮਾ ਦਿੱਤਾ ਹੈ। ਜਲੰਧਰ ਦੇ ਇੱਕ ਵੱਡੇ ਸਕੂਲ ਦੇ ਮਾਲਿਕ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਅਤੇ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਪੰਜਾਬ 'ਚ ਬਣਨਗੇ 30 ਅੰਮ੍ਰਿਤ ਸਟੇਸ਼ਨ, ਲਗਾਤਾਰ ਦੌੜਨਗੀਆਂ ਟ੍ਰੇਨਾਂ। ਪਿੰਡਾਂ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਪਿੰਡਾਂ ਦੇ ਪੱਧਰ ਤੇ ਡਿਫੈਂਸ ਕਮੇਟੀਆਂ ਬਣਾਉਣੀ ਚਾਹੀਦੀਆਂ ਨੇ, ਹਰਪਾਲ ਪੁਰੋਹਿਤ ਨੇ ਬਿਆਨ ਦਿੱਤਾ ਹੈ। ਨਾਬਾਲਗ ਮੁੰਡੇ ਦੀ ਨਹਿਰ 'ਚੋਂ ਲਾਸ਼ ਮਿਲਣ ਤੋਂ ਬਾਅਦ ਸਾਰੇ ਪਿੰਡ 'ਚ ਛਾਈ ਸਨਸਨੀ, ਪਰਿਵਾਰਕ ਮੈਂਬਰਾਂ ਨੇ ਜਤਾਇਆ ਕਤਲ ਦਾ ਸ਼ੱਕ। ਬਚਤ ਖਾਤਿਆਂ ਦੇ ਵਿੱਚ ਪੈਸਾ ਜਮ੍ਹਾਂ ਕਰਾਉਣ ਵਾਸਤੇ IT ਵਿਭਾਗ ਵੱਲੋਂ ਨਵੀਆਂ ਹਦਾਇਤਾਂ ਕੀਤੀਆਂ ਗਈਆਂ ਜਾਰੀ। ਹੁਮਸ ਭਰੀ ਗਰਮੀ ਦੇ ਵਿੱਚ ਅਣਐਲਾਨੇ ਕੱਟਾਂ ਤੋਂ ਲੋਕ ਹੋਏ ਪਰੇਸ਼ਾਨ, ਮਜ਼ਦੂਰ ਵਰਗ ਹੋਇਆ ਜ਼ਿਆਦਾ ਪ੍ਰਭਾਵਿਤ। ਆਉਣ ਵਾਲੇ 2 ਦਿਨਾਂ ਦੇ ਵਿੱਚ ਪੰਜਾਬ 'ਚ ਪਵੇਗਾ ਭਾਰੀ ਮੀਂਹ, ਚੱਲਣਗੀਆਂ ਤੇਜ਼ ਹਵਾਵਾਂ ਤੇ ਗੜੇਬਾਜ਼ੀ, ਮੌਸਮ ਵਿਭਾਗ ਨੇ ਕੀਤੀ ਨਵੀਂ ਭਵਿੱਖਬਾਣੀ। ਬਦਲਦੇ ਮੌਸਮ ਦੇ ਨਾਲ ਮੋਹਾਲੀ ਦੇ ਵਿੱਚ ਫੈਲਿਆ ਡਾਇਰੀਆ, ਹੁਣ ਤੱਕ 34 ਕੇਸ ਆਏ ਸਾਹਮਣੇ, ਪ੍ਰਸ਼ਾਸਨ ਹੋਈ ਚੌਕਸ। ਮਾਨ ਸਰਕਾਰ ਤੇ ਲੱਗੇ ਇਲਜ਼ਾਮ ਕਿ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਕਿਉਂ ਨਹੀਂ ਕਰਵਾ ਰਹੀ ਮਾਨ ਸਰਕਾਰ, ਕੋਰਟ 'ਚ ਪਹੁੰਚਿਆ ਮਾਮਲਾ। ਸੁਖਬੀਰ ਸਿੰਘ ਬਾਦਲ ਤੋਂ ਬਾਅਦ ਹਰਸਿਮਰਤ ਬਾਦਲ ਤੇ ਟੁੱਟਿਆ ਮੁਸੀਬਤਾਂ ਦਾ ਪਹਾੜ, ਕਿਸਾਨੀ ਤਿੰਨ ਕਾਨੂੰਨਾਂ ਦਾ ਕੀਤਾ ਸੀ ਸਵਾਗਤ, ਉਸ ਤੋਂ ਬਾਅਦ ਮੁੱਕਰੇ ਆਪਣੇ ਬੋਲਾਂ ਤੋਂ। ਸੀਐਮ ਮਾਨ ਦਾ ਵੱਡਾ ਫੈਸਲਾ ਆਇਆ ਸਾਹਮਣੇ, 27 ਜੁਲਾਈ ਨੂੰ ਨਰਿੰਦਰ ਮੋਦੀ ਨਾਲ ਹੋਣ ਵਾਲੀ ਮੀਟਿੰਗ 'ਚ ਨਹੀਂ ਹੋਣਗੇ ਸ਼ਾਮਲ। ਹਾਈ ਕੋਰਟ ਵੱਲੋਂ ਲਾਡੇਵਾਲ ਟੋਲ ਪਲਾਜ਼ਾ ਖੋਲ੍ਹਣ ਤੇ ਕਿਸਾਨਾਂ ਨੇ ਕੀਤਾ ਵੱਡਾ ਐਲਾਨ। ਅਦਾਲਤ 'ਚ ਨੌਕਰੀ ਕਰਦੇ ਸੇਵਾਦਾਰ ਨੇ ਫਾਈਨਾਂਸਰ ਤੋਂ ਦੁਖੀ ਹੋ ਕੇ ਕੀਤੀ ਖੁਦਕੁਸ਼ੀ। ਆਟੋ ਤੇ ਈ ਰਿਕਸ਼ਾ ਚਲਾਉਣ ਵਾਲੇ ਡਰਾਈਵਰਾਂ ਲਈ ਜਾਰੀ ਹੋਈਆਂ ਨਵੀਆਂ ਹਦਾਇਤਾਂ, ਨਾ ਮੰਨਣ ਤੇ ਹੋਏਗੀ ਸਖਤ ਕਾਰਵਾਈ। ਆਪਣੇ ਹੀ ਬੱਸ ਦੇ ਟਾਇਰ ਦੇ ਨੀਚੇ ਆ ਕੇ ਹੋਈ ਬੱਸ ਕੰਡਕਟਰ ਦੀ ਦਰਦਨਾਕ ਮੌਤ, 2 ਸਾਲਾਂ ਬੱਚੀ ਦੇ ਸਿਰ ਤੋਂ ਉੱਠ ਗਿਆ ਪਿਤਾ ਦਾ ਸਾਇਆ। ਆਨਲਾਈਨ ਧੋਖੇਧੜੀ ਦੇ ਵਿੱਚ 42,000 ਦਾ ਘੁਟਾਲਾ। ਔਰਤ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਰਹੇ ਪਤੀ ਅਤੇ ਸਹੁਰੇ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ niderpunjabimedia। ਹੁਣ ਦਿਓ ਇਜਾਜ਼ਤ, ਧੰਨਵਾਦ।